ਦੇਖੋ ਜੀ, ਬਿਨਾਂ ਨਕਸ਼ੇ ਤੋਂ ਕਿਵੇਂ ਦੁਕਾਨਾਂ ਬਣ ਰਹੀਆਂ। ਬਰਵਾਲਾ ਰੋਡ, ਡੇਰਾਬੱਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜੇ ਹਾਂ ਮੁਬਾਰਕਪੁਰ ਰੋਡ, ਡੇਰਾਬੱਸੀ। ਤੁਹਾਨੂੰ ਦਿਖਾਉਂਦੇ ਕਿ ਜਿੱਥੇ ਤੇ ਸ਼ੋਰੂਮ ਬਣ ਰਹੇ ਆ, ਸ਼ੋਰੂਮ ਬਣ ਕੇ ਤਿਆਰ ਹੋ ਰਹੇ ਆ ਜੀ। ਜਿਹੜੇ ਸ਼ੋਰੂਮ ਬਣ ਰਹੇ ਆ, ਇਹ ਇਲੀਗਲ ਬਣ ਰਹੇ। ਕੋਈ ਵਾਰ ਕੰਪਲੇਂਟਾਂ ਕਰਨ ਦੇ ਬਾਵਜੂਦ ਵੀ ਇੱਥੇ ਕੰਮ ਨਹੀਂ ਰੋਕਿਆ ਗਿਆ। ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰਾਂ, ਸ਼ਰੇਆਮ ਪ੍ਰਸ਼ਾਸਨ ਦੀ ਅਣਗਹਿਲੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਕਿਵੇਂ ਬਿਲਡਿੰਗਾਂ ਬੜੀਆਂ ਬੜੀਆਂ ਬਣ ਰਹੀਆਂ, ਬਿਨਾਂ ਕਿਸੇ ਨਕਸ਼ੇ ਤੋਂ ਇਲੀਗਲ ਬਿਲਡਿੰਗਾਂ ਬਣ ਰਹੀਆਂ। ਪਰ ਵਾਰ ਪਹਿਲਾਂ ਵੀ ਕੰਪਲੇਂਟ ਕਰਨ ਦੇ ਬਾਵਜੂਦ ਵੀ ਇੱਥੇ ਕੰਮ ਨਹੀਂ ਰੋਕਿਆ ਗਿਆ। ਕਿਵੇਂ ਧੜੱਲੇ ਨਾਲ ਕੰਮ ਇੱਥੇ ਚੱਲ ਰਿਹਾ ਹੈ। ਉਹਨਾਂ ਨਾਲ ਵੀ ਗੱਲ ਕਰਾਂਗੇ, ਕੀ ਗੱਲ ਇਹਨਾਂ ਦਾ ਕੰਮ ਕਿਉਂ ਨਹੀਂ ਰੋਕਿਆ ਗਿਆ, ਨਾ ਕੋਈ ਸਾਨੂੰ ਨਕਸ਼ਾ ਦਿਖਾਉਂਦੇ ਨੇ। ਬਿਲਕੁਲ ਇਲੀਗਲ ਦੁਕਾਨਾਂ ਬਣ ਰਹੀਆਂ ਡੇਰਾਬੱਸੀ ਦੇ ਪੈਂਦੇ ਮੁਬਾਰਕਪੁਰ ਰੋਡ ਦੀਆਂ। ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰਾਂ, ਸਾਹਮਣੇ ਪੀਰ ਦੀ ਦਰਗਾਹ, ਪੀਰ ਦੀ ਦਰਗਾਹ ਦੇ ਬਿਲਕੁਲ ਸਾਹਮਣੇ ਲਾਈਵ ਤਸਵੀਰਾਂ ਬਣ ਰਹੀਆਂ। भाई साहब, किसका काम है ये? ਆਪਾਂ ਦੁਬਾਰਾ ਮੈਂ ਤੁਹਾਨੂੰ ਇੱਕ ਵਾਰੀ ਐਡਰੈਸ ਕਨਫਰਮ ਕਰਨਾ, ਡੇਰਾਬੱਸੀ ਦੇ ਮੁਬਾਰਕਪੁਰ ਰੋਡ ਤੇ ਪੀਰ ਬਾਬਾ ਦਾ ਮੰਦਿਰ ਹੈ, ਉਹਦੇ ਬਿਲਕੁਲ ਸਾਹਮਣੇ, ਲਾਲਾ ਵਾਲਾ ਦੇ ਬਿਲਕੁਲ ਸਾਹਮਣੇ ਦੁਕਾਨਾਂ ਬਣ।